ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਪਾਠਾਂ ਤੇ। ਕਈ ਵਾਰ ਸੰਗਤਾਂ ਦਾ ਨਾ, ਜਿਹੜੇ ਨਵੇਂ ਬੰਦੇ ਨਾਮ ਸਿਮਰਨ ਕਰਦੇ ਨੇ, ਕੋਈ ਮਾਲਾ ਕਰਦਾ ਹੈ, ਕੋਈ ਜਪਜੀ ਸਾਹਿਬ ਦੇ ਪਾਠ ਕਰਦਾ ਹੈ, ਕੋਈ ਕਿਸੇ ਹੋਰ ਸ਼ਬਦ ਦੀ ਆਰਾਧਨਾ ਕਰਦਾ ਹੈ, ਉਹ ਵਿਚਾਰੇ ਕੋਈ ਮੂਲ ਮੰਤਰ ਦੀਆਂ ਜਾਪ ਦੀਆਂ ਮਾਲਾ ਕਰਦਾ ਹੈ, 5, ਕੋਈ 10, ਕੋਈ 20, ਕੋਈ 25, ਕੋਈ ਚੜ੍ਹਦੀ ਕਲਾ ਵਾਲੇ 33 33, 35 35, 50 50 ਵੀ ਕਰਦੇ ਨੇ। ਤੇ ਕੋਈ ਗਿਣਤੀ ਦੇ ਪਾਠ ਕਰਦਾ 25 ਪਾਠ। ਚਲ 25 ਪਾਠ ਤੋਂ ਜਪਜੀ ਸਾਹਿਬ ਤੋਂ ਬਹੁਤ ਮੇਰੀ ਯਾਦ ਗੱਲ ਆਈ। ਸੰਗਤ ਜੀ, 25 ਪਾਠ ਜਿਹੜਾ ਜਪਜੀ ਸਾਹਿਬ ਦੇ ਪਾਠ ਕਰਦਾ ਹੈ, ਕੁਛ ਮਰਜ਼ੀ ਮੰਗ ਲਵੇ, ਬਸ ਫਤਿਹ ਹੈ ਕੰਮ। ਤੇ ਬਾਕੀ ਕਿਸੇ ਨੂੰ ਮਾੜਾ ਨਾ ਕਹੇ, ਕਿਸੇ ਦੀ ਨਿੰਦਿਆ ਨਾ ਕਰੇ, ਕਿਸੇ ਨੂੰ ਕ੍ਰੋਧ ਨਾਲ ਉਹ ਬੰਦਾ ਕੁਛ ਕਹੇ ਨਾ। ਚਲੋ ਆਪਾਂ ਪਾਠਾਂ ਦੀ ਗਿਣਤੀ ਦੀ ਗੱਲ ਕਰਦੇ ਹਾਂ। ਸੰਗਤ ਜੀ, ਗਿਣਤੀ ਦੇ ਪਾਠ ਕਰਨੇ ਚਾਹੀਦੇ ਨੇ, ਚਾਹੀਦੇ ਨੇ, ਕਰਨੇ ਚਾਹੀਦੇ ਨੇ ਗਿਣਤੀ ਮਿਣਤੀ ਦੇ ਨਾਲ। ਇਹ ਗੱਲ ਅਸੀਂ ਠੋਕ ਕੇ ਕਹਿੰਦੇ ਹਾਂ, ਪੂਰੀ ਦ੍ਰਿੜਤਾ ਦੇ ਨਾਲ ਕਹਿੰਦੇ ਹਾਂ। ਜਿਹੜੇ ਬੰਦੇ ਕਹਿੰਦੇ ਨੇ ਗਿਣਤੀ ਮਿਣਤੀ ਨਾਲ ਰੱਬ ਨਹੀਂ ਮਿਲਦਾ, ਗਿਣਤੀ ਮਿਣਤੀ ਨਾਲ ਰੱਬ ਨਹੀਂ ਮਿਲਦਾ, ਪਰ ਤੁਸੀਂ ਸੰਸਾਰ ਦੇ ਉੱਤੇ ਇੱਕ ਵੀ ਚੀਜ਼, ਦੁਬਾਰਾ ਸੁਣੋ, ਸੰਸਾਰ ਦੇ ਉੱਤੇ ਇੱਕ ਵੀ ਚੀਜ਼ ਐਸੀ ਦੱਸ ਦਿਓ ਜਿਹੜੀ ਗਿਣਤੀ ਵਿੱਚ ਨਹੀਂ ਆਉਂਦੀ। ਖੁਦ ਪਰਮਾਤਮਾ ਗਿਣਤੀ ਵਿੱਚ ਆਉਂਦਾ ਹੈ, ਪਰਮਾਤਮਾ ਇੱਕ ਹੈ ਤੇ ਪਰਮਾਤਮਾ ਹੀ ਦੂਜੇ ਰੂਪ, 2 ਨੰਬਰ ਦੇ ਵਿੱਚ, ਦੂਜੇ ਰੂਪ ਦੇ ਵਿੱਚ, ਦੂਜੇ ਨੰਬਰ ਤੇ ਕੁਦਰਤ ਰੂਪ ਦੇ ਵਿੱਚ ਹੈ। ਜਿਵੇਂ ਤਿੰਨ ਕਾਲ ਨੇ, ਭਵਿੱਖ, ਵਰਤਮਾਨ, ਹੋਰ ਤਿੰਨ ਦੇਵਤੇ ਕਹੇ ਜਾਂਦੇ ਮੁੱਖ, ਵਿਸ਼ਨੂੰ, ਬ੍ਰਹਮਾ, ਮਹੇਸ਼। ਸਾਡੇ ਦੰਦ ਨੇ, ਇਹ ਗਿਣਤੀ ਦੇ ਵਿੱਚ ਨੇ, ਅੱਖਾਂ ਗਿਣਤੀ ਵਿੱਚ ਨੇ, ਸਾਡਾ ਸਰੀਰ ਇੱਕ ਹੈ, ਰੁੱਤਾਂ 6 ਨੇ ਤੇ ਸਾਲ ਵਿੱਚ 12 ਮਹੀਨੇ ਨੇ। ਸਾਲ ਉਮਰ ਗਿਣਤੀ ਦੇ ਵਿੱਚ ਹੈ, ਸਵਾਸ ਗਿਣਤੀ ਵਿੱਚ ਨੇ, ਇੱਕ ਵੀ ਚੀਜ਼ ਗਿਣਤੀ ਵਿੱਚ ਨਹੀਂ। ਕਹਿਣ ਦਾ ਭਾਵ ਇਹ ਗਿਣਤੀ ਮਿਣਤੀ ਦੇ ਪਾਠ ਅਸੀਂ ਕਰਦੇ ਹਾਂ ਨਾ ਵੀ ਮਾਲਾ ਇੰਨੀਆਂ ਮਾਲਾ ਫੇਰਨੀਆਂ। ਸੰਗਤ ਜੀ, ਜਿਨ੍ਹਾਂ ਨੇ ਕੁਛ ਖੱਟਣਾ ਹੈ ਨਾ, ਉਹ ਮਨ ਨੂੰ ਫਸਾਏ ਬਿਨਾਂ ਕੁਛ ਨਹੀਂ ਮਿਲਦਾ। ਮਨ ਜੀਤੈ ਜੱਗ ਜੀਤ। ਮਨ ਨੂੰ ਕਿਵੇਂ ਜਿੱਤਣਾ ਹੈ? ਹੁਣ ਆਪਾਂ ਜਿਹੜੇ ਕਹਿੰਦੇ ਨੇ ਰੱਬ ਮਿਣਤੀਆਂ ਗਿਣਤੀ ਨਾਲ ਨਹੀਂ ਮਿਲਦਾ, ਤੁਸੀਂ ਗਿਣਤੀ ਮਿਣਤੀ ਵਿੱਚ ਪੈ ਕੇ ਤਾਂ ਦੇਖੋ, ਤੁਹਾਡੀ ਚੀਕਾਂ ਨਾ ਨਿਕਲੀਆਂ ਤੁਸੀਂ ਤਾਂ ਕਰਿਓ। ਗਿਣਤੀ ਮਿਣਤੀ ਤੇ ਪੂਰਾ ਉਤਰਨਾ ਮਾੜੀ ਮੋਟੀ ਗੱਲ ਥੋੜ੍ਹੀ ਹੈ। ਵਾਅਦਿਆਂ ਤੇ ਗਿਣਤੀ ਮਿਣਤੀ ਦਾ ਮਤਲਬ ਹੁੰਦਾ ਹੈ ਵੀ ਮਹਾਰਾਜ ਤੇਰੇ ਨਾਲ ਅਸੀਂ ਵਾਅਦਾ ਕਰਦੇ ਹਾਂ ਵੀ ਤੇਰੇ ਹਾਂ ਅਸੀਂ, ਤੇਰੇ ਪ੍ਰੇਮ ਵਿੱਚ ਇੰਨਾ ਸਮਾਂ ਤੈਨੂੰ ਦੇਵਾਂਗੇ। ਇਹ ਮਨ ਨਾਲ ਯੁੱਧ ਹੈ ਗਿਣਤੀ ਮਿਣਤੀ ਦਾ, ਪਰਮਾਤਮਾ ਨਾਲ ਸੰਬੰਧ ਨਹੀਂ। ਆਪਦੇ ਮਨ ਨੂੰ ਮਾਰਨਾ। ਮਨ ਕਿਵੇਂ ਜਿੱਤਾਂਗੇ? ਹੁਣ ਆਪਾਂ ਨੇ ਮਨ ਵਿੱਚ ਕਰ ਲਿਆ ਵੀ 35 ਮਾਲਾ ਮੂਲ ਮੰਤਰ ਦੀਆਂ ਰੋਜ਼ ਫੇਰਨੀਆਂ ਨੇ, ਮਨ ਕੀ ਕਹਿੰਦਾ ਦੋ ਕੁ ਫੇਰ ਕੇ ਵੀ ਫਲਾਣੇ ਨੇ ਕਿਹਾ ਸੀ ਵੀ ਗਿਣਤੀ ਮਿਣਤੀ ਵਿੱਚ ਰੱਬ ਨਹੀਂ, ਛੱਡ ਪਰਾਂ, ਤੁਰਦੇ ਫਿਰਦੇ ਕਰ ਲੈਂਦੇ ਹਾਂ। ਉਹ ਘੰਟਾ ਕੁ ਜਪੂਗਾ, ਫਿਰ ਬਸ ਚੁੱਪ ਹੋ ਜਾਂਦਾ। ਫਿਰ ਉਹਨੇ ਬੁਲਾ ਲਿਆ, ਗੱਲਾਂ ਮਾਰ ਲਈਆਂ, ਕੁਛ ਫਿਲਮ ਦੇਖ ਲਈ, ਕਿੱਧਰ ਉੱਧਰ ਚਲਿਆ ਗਿਆ, ਬਾਜ਼ਾਰ ਚਲਿਆ ਗਿਆ, ਸਾਥੀਆਂ ਬੇਲੀਆਂ ਵਿੱਚ ਬੈਠ ਗਿਆ। ਕਿੱਧਰ ਗਈ ਮਾਲਾ ਬਈ? ਇਹ ਮਾਲਾ ਨਹੀਂ, ਇਹ ਮਨ ਨੂੰ ਬੰਨ੍ਹਣ ਦਾ ਸੰਗਲ ਹੈ, ਸੰਗਲ। ਪਹਿਲਾਂ ਮੱਝਾਂ ਨੂੰ ਜਿਹੜੀ ਦੁੱਧ ਨਹੀਂ ਦਿੰਦੀ ਸੀ ਨਾ, ਲੋਕ ਉਹਨੂੰ ਜੂੜ ਦੇ ਦਿੰਦੇ। ਜੂੜ ਦਾ ਮਤਲਬ ਤੁਸੀਂ ਸਮਝਦੇ ਹੋ? ਜੂੜ ਬੰਨ੍ਹਣਾ, ਕੱਸਣਾ, ਜਿਵੇਂ ਜੂੜਾ, ਉਹਨੂੰ ਕੇਸਾਂ ਨੂੰ ਜੂੜਨਾ। ਇਹ ਮਾਲਾ ਨਹੀਂ ਹੈਗੀ, ਇਹ ਜੂੜ ਹੈ ਮਨ ਦਾ। ਵੀ ਮਨਾ, ਜਦ ਤੱਕ ਤੂੰ 33 ਮਾਲਾ, 35 ਮਾਲਾ ਮੂਲ ਮੰਤਰ ਦੀਆਂ ਨਹੀਂ ਫੇਰਦਾ, ਤੈਨੂੰ ਛੱਡਣਾ ਨਹੀਂ। ਮਨ ਨੂੰ ਜਿੱਤਣਾ, ਇਸ ਤਰ੍ਹਾਂ ਜਿੱਤਣਾ। ਫਿਰ ਰੱਬ ਖੁਸ਼ ਹੁੰਦਾ ਵੀ ਹਾਂ ਵੀ ਸਿਦਕੀ ਬੰਦਾ ਇਹ, ਮੇਰੀ ਖਾਤਰ ਸਰੀਰ ਤੇ ਕਸ਼ਟ ਝੱਲਦਾ ਹੈ, ਮਨ ਜੀਤਾ ਹੈ। ਫਿਰ ਮਨ ਚੁੱਪ ਜਿਹਾ ਹੋ ਜਾਂਦਾ ਵੀ ਇਹ ਤਾਂ ਕਰਕੇ ਹਟੂਗਾ, ਹੁਣ ਇਹਦੇ ਨਾਲ ਇਹਨੂੰ ਤੰਗ ਕਰਨਾ ਛੱਡ ਦੇ। ਫਿਰ ਅਵਸਥਾ ਬਣਦੀ ਹੈ ਚੁੱਪ ਹੋਣ ਤੋਂ ਬਾਅਦ। ਹਰ ਇੱਕ ਚੀਜ਼ ਸੰਗਤ ਜੀ, ਜਦੋਂ ਬੰਦਾ ਵਾਹ ਪੈਂਦਾ ਨਾ ਵੀ ਮੂਲ ਮੰਤਰ ਦੇ ਪਾਠ ਕਰਨੇ ਨੇ, ਮਾਲਾ ਫੇਰਨੀਆਂ ਨੇ, ਇਹਨੇ ਜਪਜੀ ਸਾਹਿਬ ਦੀ ਮਾਲਾ ਫੇਰਨੀ ਹੈ, ਫਿਰ ਮਨ ਬਸ ਫੇਰ ਹੀ ਆਉਂਦਾ। ਇਹਨੂੰ ਜਿਹੜਾ ਕਿਹੜਾ ਇੱਕ ਵਾਰੀ ਵਾਹ ਪਾ ਕੇ ਦੇਖੋ ਇਹਦੇ ਨਾਲ। ਮਨ ਹੈ ਜਿਹੜਾ ਮਿਣਤੀ ਹੈ ਨਾ, ਗਿਣਤੀ ਪਾਠਾਂ ਦੀ ਜਾਂ ਮਾਲਾ ਦੀ, ਇਹ ਮਨ ਨੂੰ ਕਾਬੂ ਕਰਨ ਵਾਸਤੇ ਹੈ, ਨਾ ਕਿ ਰੱਬ ਮਿਲਦਾ ਹੈ। ਪਰ ਮਨ ਨੂੰ ਕਾਬੂ ਕਰਨ ਦਾ ਤਰੀਕਾ ਗਿਣਤੀ ਮਿਣਤੀ ਦੇ ਪਾਠ ਨੇ। ਜਦੋਂ ਸਹਿਜ ਸੁਭਾਏ ਬੰਦੇ ਦੀ ਅਵਸਥਾ ਬਣ ਜਾਂਦੀ ਹੈ, ਹਠ ਕਰ ਕਰਕੇ ਮਨ ਹਠ, ਇੱਕ ਤਾਂ ਮਨ ਹਠ ਹੈ ਨਾ, ਜਾਣੀ ਕਿ ਗੁਰੂ ਤੋਂ, ਜਿਹੜਾ ਗੁਰੂ ਕਹਿੰਦਾ ਉਹ ਨਹੀਂ ਕਰਨਾ। ਇੱਕ ਕਹਿੰਦਾ ਗੁਰੂ ਦੇ ਸ਼ਬਦ ਨੂੰ ਕਮਾਉਣਾ, ਉਹਨੂੰ ਮਨ ਹਠ ਨਹੀਂ ਕਹਿੰਦੇ ਹੈਗੇ। ਉਹ ਆਪਦੇ ਮਨ ਦੇ ਨਾਲ ਆਪਦੀ ਜਿਹੜੇ ਪਵਿੱਤਰਤਾ ਗੁਰੂ ਵਾਲੇ ਵਿਚਾਰ ਨੇ, ਆਪਦੇ ਗੁਰੂ ਵਾਲੇ ਵਿਚਾਰਾਂ ਨੂੰ ਆਪਦੇ ਮਨ ਦੇ ਵਿਰੁੱਧ ਲੜਾਉਣਾ ਹੈ। ਗਿਣਤੀ ਮਿਣਤੀ ਦੇ ਪਾਠ ਕਰਿਆ ਕਰੋ ਸੰਗਤ ਜੀ। ਗਿਣਤੀ ਮਿਣਤੀ ਗੁਰੂ ਗ੍ਰੰਥ ਸਾਹਿਬ ਦੇ ਗਿਣਤੀ ਦੇ ਪਾਠ, ਗਿਣਤੀ ਦੇ ਅੰਗ ਨੇ 34, ਅਸ਼ਟਪਦੀਆਂ ਨੇ 24, ਕਿਹੜੀ ਚੀਜ਼ ਜਿਹੜੀ ਗਿਣਤੀ ਮਿਣਤੀ ਵਿੱਚ ਨਹੀਂ? ਪਰ ਮਨ ਜਦ ਤੱਕ ਮਨ ਬਸ ਨਹੀਂ ਆਉਂਦਾ ਨਾ, ਉਦੋਂ ਤੱਕ ਤੁਸੀਂ ਇਹ ਤੁਹਾਨੂੰ ਹੀਲੇ ਵਸੀਲੇ ਕਰਨੇ ਹੀ ਪੈਣਗੇ। ਇਸ ਕਰਕੇ ਕਿਸੇ ਦੇ ਮਗਰ ਲੱਗ ਕੇ ਗਿਣਤੀ ਮਿਣਤੀ ਦੀ ਮਾਲਾ ਨਾ ਛੱਡੋ ਤੇ ਪਾਠਾਂ ਦੀ ਗਿਣਤੀ ਨਾ ਛੱਡੋ। ਆਪਦਾ ਨਿਤਨੇਮ ਬਣਾਓ ਵੀ ਇਹ ਮਨਾ ਤੇਰਾ ਖਹਿੜਾ ਨਹੀਂ ਛੱਡਣਾ ਜਦ ਤੱਕ ਤੂੰ ਜਪਜੀ ਸਾਹਿਬ ਦੇ ਇੰਨੇ ਪਾਠ ਨਹੀਂ ਕਰਦਾ। ਸੋ ਜਿੰਦਾਬਾਦ ਰਹੇ ਤੁਹਾਡੀ ਜਿਹੜੀ ਹੈਗੀ ਸਿਮਰਨ। ਕਿਸੇ ਦੇ ਮਗਰ ਨਾ ਲੱਗੋ, ਪੂਰੀ ਪਰਪੱਕਤਾ ਦੇ ਨਾਲ ਸਿਮਰਨ ਕਰੋ, ਫਲ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।